ਜਿੰਨਾ ਚਿਰ ਨਾ ਮਾਂ-ਬਾਪ ਬੈਠੇ ਹੁੰਦੇ ਆ, ਓਨਾ ਚਿਰ ਲੱਗਦਾ ਵੀ ਕੋਈ ਨਹੀਂ, ਕਿਤੇ ਨਹੀਂ ਚੱਲੇ। ਕਈ ਵਾਰੀ ਬਾਪੂ ਦਾ ਫੋਨ ਆਊ, ਮਾਂ ਦਾ ਫੋਨ ਆਊ, ਕੋਈ ਨਹੀਂ, ਕਰ ਲਾਂਗੇ ਗੱਲ, ਬਿਜ਼ੀ ਆ। ਦੁਨੀਆ ਚਲੋ ਚਲੀ ਦਾ ਮੇਲਾ ਨਾ, ਪਤਾ ਨਹੀਂ ਲੱਗਦਾ ਕਿਹੜਾ ਜਾਈ ਜਾਂਦਾ ਕਿਹੜਾ, ਪਤਾ ਹੀ ਨਹੀਂ ਲੱਗ ਰਿਹਾ। ਆ ਪਿਛਲੇ ਕੁਝ ਸਾਲਾਂ ਤੋਂ ਮਾਹੌਲ ਇਦਾਂ ਦਾ, ਬੰਦੇ ਤੰਦਰੁਸਤ ਯੰਗ ਬੰਦੇ ਤੁਰੇ ਜਾ ਰਹੇ, ਪਰ ਬੰਦੇ ਨੂੰ ਲੱਗਦਾ ਖਰਾ ਮੈਂ ਮਰਨਾ ਹੀ ਨਹੀਂ। ਜਿੰਨਾ ਚਿਰ ਮਾਪੇ ਹੈਗੇ ਨੇ ਓਨਾ ਚਿਰ ਉਹਨਾਂ ਦੀ ਸੇਵਾ ਕਰ ਲਈਏ, ਉਹਨਾਂ ਨੂੰ ਪਿਆਰ ਕਰ ਲਈਏ, ਕਦੇ ਕਦੇ ਜੱਫੀ ਪਾ ਲਈਏ, ਕੱਲੇ ਕੱਲੇ ਉਹਨਾਂ ਨੂੰ ਵੀ ਕਹਿ ਦਿਆ ਕਰੀਏ ਆਈ ਲਵ you. ਪਰ ਨਹੀਂ, ਅਸੀਂ ਕਿੱਥੇ ਕਹਿੰਦੇ ਹਾਂ। ਪਰ ਜਦੋਂ ਮਾਪੇ ਤੁਰ ਜਾਣ ਨਾ, ਅਹਿਸਾਸ ਉਹਨੂੰ ਹੁੰਦਾ ਫਿਰ ਜਿਹਦੇ ਚਲੇ ਜਾਣ। ਸਾਨੂੰ ਤਾਂ ਜੋ ਅੱਜ ਤੱਕ ਮਿਲਿਆ ਉਹ ਮਾਂ-ਬਾਪ ਦੇ ਚਰਨਾਂ 'ਚ ਮਿਲਿਆ, ਤੇ ਜਿਹਨੂੰ ਮਿਲਣਾ ਉਹਦੇ ਚਰਨਾਂ 'ਚ ਮਿਲਣਾ। ਜਿਹੜਾ ਜਿੰਨੀ ਉਹਨਾਂ ਦੀ ਸੇਵਾ ਕਰ ਲਊਗਾ, ਜਿੰਨੇ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰ ਲਏ, ਜਿਹਨੇ ਆਪਣੇ ਮਾਂ-ਬਾਪ ਨੂੰ ਖੁਸ਼ ਕਰ ਲਿਆ ਨਾ, ਉਹਦੇ ਸੁਪਨੇ ਪੂਰੇ ਕਰਨੇ ਮਾਲਕ ਨੇ ਤੁਹਾਡੇ ਸਾਰੇ ਹੀ ਕਰ ਦੇਣੇ ਆ। ਜੇ ਤੁਸੀਂ ਆਪਣੇ ਮਾਂ-ਬਾਪ ਦੇ ਦੋ ਚਾਰ ਸੁਪਨੇ ਪੂਰੇ ਕਰਤੇ ਨਾ, ਉਹ ਮਾਲਕ ਨੇ ਤੁਹਾਡਾ ਛੱਡਣਾ ਹੀ ਨਹੀਂ ਕੋਈ, ਸਭ ਪੂਰੇ ਕਰ ਦੇਣੇ। ਇਦੂੰ ਵੱਡੀ ਖੁੱਲ੍ਹ ਸਾਨੂੰ ਹੋਰ ਕਿੱਥੇ ਮਿਲ ਸਕਦੀ ਹੈ? ਜੇ ਮਾਪਿਆਂ ਦੇ ਦੋ ਚਾਰ ਸੁਪਨੇ ਪੂਰੇ ਕਰ ਦਿਓ, ਆਪਣੇ ਸਾਰੇ ਪੂਰੇ ਕਰਾ ਲਓ। ਪਰ ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਸ਼ਾਇਰ ਨੇ ਬੜਾ ਵਧੀਆ ਲਿਖਿਆ, ਮਾਲਕ ਤੱਕ ਜਾਣ ਵਾਲੀਆਂ ਰਾਹਾਂ ਬਣਾਈਆਂ ਨੇ ਮਾਲਕ ਨੇ। ਮੈਂ ਹੁਣ ਵੀ ਜਿਹਨਾਂ ਦੇ ਘਰ ਬੈਠਾ ਸੀ, ਇਹ ਫੋਟੋਆਂ ਵਾਲੇ ਬਹੁਤ ਆ ਗਏ, ਮੈਂ ਕਿਹਾ ਮੈਨੂੰ ਅਰਦਾਸ ਕਰ ਲੈਣ ਦਿਓ। ਅਰਦਾਸ ਕਿੱਥੋਂ ਕਰਨ ਦਿੱਤੀ ਇਹਨਾਂ ਨੇ, ਖਿੱਚਾ ਧੂਹੀ ਪਾਈ ਰੱਖੀ ਹੈ ਨਾ। ਪਰ ਫਿਰ ਮੈਨੂੰ ਇੱਕ ਇੱਕ ਹੁੰਦਾ ਨਾ ਮਨ 'ਚ ਵੀ ਮੈਂ ਮਾਂ-ਬਾਪ ਦੇ ਪੈਰ ਛੂਹ ਕੇ ਆਇਆ, ਉਹ ਸਭ ਤੋਂ ਵੱਡੀ ਅਰਦਾਸ ਮੇਰੀ ਹੋ ਗਈ ਘਰੇ। ਪਰ ਇਹ ਤਾਂ ਚਲੋ ਮੈਂ ਖੱਚ ਦੌੜ ਕੇ ਕਰ ਲਈ ਉਦਾਂ, ਪਰ ਮੈਂ ਘਰੇ ਕਰਕੇ ਆਇਆ। ਜਦੋਂ ਮੈਂ ਮਾਂ-ਬਾਪ ਦੇ ਚਰਨ ਛੂਹ ਲਏ ਨਾ, ਮੈਨੂੰ ਲੱਗਦਾ ਹੁੰਦਾ ਮੇਰੇ ਪਿੱਛੇ ਚੱਕਰ ਉਹਨਾਂ ਦਾ ਚੱਲਦਾ, ਹੁਣ ਮੇਰੇ ਕੋਲ ਆਪੇ ਗਵਾਉਣਗੇ, ਆਪੇ ਵਸਾਉਣ ਨਾਲ ਹੈ, ਉਹਨਾਂ ਦੀਆਂ ਦੁਆਵਾਂ ਨਾਲ ਹੈ। ਤੇ ਸਾਰਿਆਂ ਨੂੰ ਦੁਆਵਾਂ ਲੈਣੀਆਂ ਚਾਹੀਦੀਆਂ। ਵੇਖੀਂ ਕਿਤੇ ਗੁਆ ਨਾ ਬੈਠੀਂ, ਉਹ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗੁਆ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਬਈ। ਉਹ ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਉਹ ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ।
ਹੋ ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਹੋ ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ
ਜਿੰਨਾ ਚਿਰ ਮਾਪੇ ਜਿਉਂਦੇ ਨੇ।
ਜਿੰਨਾ ਚਿਰ
ਮਾਪੇ ਜਿਉਂਦੇ ਨੇ।
ਮਾਂ, ਮਾਂ ਲਫ਼ਜ਼ ਤੋਂ ਨਾ ਕੋਈ ਛੋਟਾ ਤੇ ਨਾ ਹੀ ਕੋਈ ਵੱਡਾ। ਮਾਂ, ਇਹ ਤੋਂ ਨਾ ਕੋਈ ਛੋਟਾ ਲਫ਼ਜ਼ ਹੈ, ਨਾ ਇਹ ਤੋਂ ਕੋਈ ਵੱਡਾ। ਸ਼ਾਇਰ ਕਹਿੰਦਾ ਬਈ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਓਏ ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਓਏ ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈ ਤੂੰ, ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਚੁੱਕ ਕੇ ਚੁੱਕ ਕੇ ਸੀਨੇ ਲਾਉਂਦੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ
ਜਿਉਂਦੇ ਨੇ।
ਉਹ ਰੱਬ ਤੇਰਾ ਤੇਰੇ ਕੋਲ
ਜਿੰਨਾ ਚਿਰ ਮਾਪੇ ਜਿਉਂਦੇ ਨੇ।
ਓ ਰੱਬ ਤੇਰਾ ਤੇਰੇ ਕੋਲ
ਜਿੰਨਾ ਚਿਰ ਮਾਪੇ ਜਿਉਂਦੇ ਨੇ।
ਆ ਸਾਡਾ ਨਾ ਆ ਮਲੂਕੜਾ ਜਿਹਾ ਜਿਹੜਾ ਸਿੰਗਰ ਆ, ਪਿੱਛੇ ਰੋਣ ਲੱਗ ਪਿਆ ਫਿਰ। ਇਹ ਨਾ ਆਪਣੀ ਮੰਮੀ ਡੈਡੀ ਨਾਲ ਲੜਦਾ ਹੀ ਰਹਿੰਦਾ ਸੀ, ਲੜਦਾ ਰਹਿੰਦਾ ਸੀ, ਗੱਲ ਕੋਈ ਚੱਜ ਨਾਲ ਸੁਣਨੀ ਨਹੀਂ। ਮੈਂ ਇਹਨੂੰ ਕਹਿੰਦਾ ਹੁੰਦਾ, ਲੜਿਆ ਨਾ ਕਰ, ਕਿਸੇ ਗੱਲ ਤੋਂ ਬਹਿਸਿਆ ਨਾ ਕਰ। ਮੈਂ ਇਹਨੂੰ ਸਮਝਾਉਂਦਾ ਰਹਿੰਦਾ ਸੀ। ਅਜੇ ਇਟਲੀ ਗਏ ਆ, ਅਜੇ ਚਲੋ ਸ਼ੁਕਰ ਆ ਮਾਲਕ ਦਾ, ਕਿਤੇ ਦੂਰ ਬਹੁਤ ਨਹੀਂ ਗਏ, ਇਟਲੀ ਚਲ ਗਏ ਆ। ਇਹ ਥੋੜੇ ਦਿਨਾਂ ਬਾਅਦ ਮੇਰੇ ਘਰ ਆਇਆ ਤੇ ਮੇਰੀ ਮਾਂ ਦੇ ਪੈਰੀਂ ਹੱਥ ਰੋਈ ਜਾਵੇ। ਉਹ ਮਾਂ ਮੇਰੀ ਕਹਿੰਦੀ, ਕੀ ਹੋਇਆ, ਤੂੰ ਚੰਗਾ ਭਲਾ ਸੀ। ਕਹਿੰਦਾ, ਮੇਰਾ ਦਿਲ ਨਹੀਂ ਲੱਗਦਾ ਬੇਬੇ। ਉਹ ਕੀ ਹੋਇਆ? ਮੰਮੀ ਡੈਡੀ ਇਟਲੀ ਚਲ ਗਏ। ਹੁਣ ਇਹਨੂੰ ਅਹਿਸਾਸ ਹੋ ਗਿਆ ਕਿ ਇਟਲੀ ਗਏ। ਹੈਂ ਜੀ, ਇਹ ਲਾਗੇ ਹੀ ਭੱਜ ਗਿਆ, ਲਾਗੇ ਹੀ। ਆਪਾਂ ਵੀ ਲਾਗੇ ਹੀ ਭੱਜ ਜਾਈਏ, ਸਾਂਭੀਏ ਉਹਨਾਂ ਨੂੰ, ਮੰਨੀਏ ਉਹਨਾਂ ਦਾ ਕਹਿਣਾ, ਉਹਨਾਂ ਦਾ ਦਿਲ ਰੱਖੀਏ ਠੰਡਾ, ਤੇ ਮਾਲਕ ਰੱਖੇਗਾ ਸਾਨੂੰ ਬੱਲੇ ਬੱਲੇ, ਗੱਫੇ ਦੇਗਾ। ਹੋ ਰੱਬ ਤੇਰਾ ਤੇਰੇ ਕੋਲ
ਜਿੰਨਾ ਚਿਰ ਮਾਪੇ ਜਿਉਂਦੇ ਨੇ।
ਓ ਰੱਬ ਤੇਰਾ ਤੇਰੇ ਕੋਲ
ਜਿੰਨਾ ਚਿਰ ਮਾਪੇ
ਜਿਉਂਦੇ ਨੇ।